ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕਾਫੀ ਟਾਈਮ ਦੇ ਬਾਅਦ ਵਲੌਗ ਬਣਾ ਰਹੇ ਹਾਂ, ਕਿਉਂਕਿ ਮਹਿਤਾਜ ਹੋਣ ਤੋਂ ਪਹਿਲਾਂ ਦੇ ਵਲੌਗ ਮੈਂ ਪਾਏ ਹੋਏ ਨੇ। ਉਸ ਤੋਂ ਬਾਅਦ ਆਪਾਂ ਛੱਡਤਾ ਸੀਗਾ Channel, ਲਗਭਗ ਛੇ ਸੱਤ ਮਹੀਨੇ ਆਪਾਂ ਕੋਈ ਵਲੌਗ ਨਹੀਂ ਪਾਇਆ। ਛੇ ਸੱਤ ਮਹੀਨੇ ਕਿਤੇ ਸਾਲ ਹੀ ਹੋਣ ਵਾਲਾ ਨਾ, ਦਸ ਗਿਆਰਾਂ ਮਹੀਨੇ ਹੋ ਗਿਆ ਤੇ ਆਪਾਂ ਕੋਈ ਵਲੌਗ ਨਹੀਂ ਪਾਇਆ। ਤੇ ਅੱਜ ਆਪਾਂ ਦੁਬਾਰਾ ਨਵੀਂ ਸ਼ੁਰੂਆਤ ਕਰਦੇ ਹਾਂ ਤੇ ਆਪਾਂ ਕਰਾਂਗੇ ਆਪਣੇ ਹੀ ਰੂਮ ਤੋਂ, ਠੀਕ ਹੈ। ਤੇ ਤੇ ਮੁੱਕਦੀ ਗੱਲ ਇਹ ਹੈ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਮਹਿਤਾਜ ਮੇਰੀ ਬੇਟੀ ਹੋਈ ਸੀਗੀ ਤੇ ਮੇਰਾ ਸੁਜ਼ੇਰੀਅਨ ਹੋਇਆ ਸੀ, ਸੈਕਸ਼ਨ ਹੋਇਆ, ਤੇ ਉਹਦਾ ਕਰਕੇ ਕੁਛ ਟਾਈਮ ਰੈਸਟ, ਉਸ ਤੋਂ ਪਹਿਲਾਂ ਵੀ ਤਬੀਅਤ ਕੁਛ ਠੀਕ ਨਹੀਂ ਸੀ ਰਹਿੰਦੀ ਹੈਗੀ, ਤਾਂ ਕਰਕੇ ਆਪਾਂ ਵਲੌਗ ਪਾਉਣੇ ਬੰਦ ਕਰਤੇ ਸੀ, ਕਿਉਂਕਿ ਬਣਦੇ ਹੀ ਨਹੀਂ ਸੀਗੇ, ਹੈ ਨਾ। ਕੁਛ ਮੈਨੂੰ ਚੰਗਾ ਵੀ ਨਹੀਂ ਸੀ ਲੱਗਦਾ ਵੀ ਇੱਦਾਂ ਹਰ ਚੀਜ਼ ਸ਼ੇਅਰ ਕਰੀ ਜਾਓ, ਹੈ ਨਾ। ਤੇ ਚਲੋ ਹੁਣ ਬੇਟੀ ਮੇਰੀ ਹੋ ਗਈ ਹੈ ਸੱਤ ਮਹੀਨਿਆਂ ਦੀ, ਅੱਠਵਾਂ ਮਹੀਨਾ ਉਹਨੂੰ ਲੱਗ ਗਿਆ, ਇੱਕ ਦੋ ਦਿਨ ਹੀ ਹੋਏ ਨੇ, ਹੈ ਨਾ। ਤੇ ਦਿਖਾਉਣੀ ਆ ਮੈਂ ਤੁਹਾਨੂੰ ਆਸ਼ੀ ਸਾਡਾ ਮਹਿਤਾਜ ਪੁੱਤ। ਹਾਂ, ਇਹ ਬਈ ਸਿਰਹਾਣੇ ਲਾਏ ਹੋਏ ਨੇ, ਜਿਹੜੀ ਇਹ ਚਾਦਰ ਆ ਇਹਦੇ ਨਾਲ ਦੇ ਸਿਰਹਾਣੇ ਧੋਣ ਵਾਲੇ ਹੋ ਗਏ, ਮਤਲਬ ਦੁੱਧ ਡੁੱਲ ਗਿਆ ਨਾ, ਤੇ ਤੇ ਉਹ ਅਸੀਂ ਉਹ ਬਕਟ ਦੇ ਵਿੱਚ ਪਾਤੇ। ਉਹ ਕੱਪੜੇ ਧੋਣ ਵਾਲੇ ਆ, ਕਿਉਂਕਿ ਬਾਰਿਸ਼ ਹੋਣ ਦਾ ਕਰਕੇ ਨਾ ਧੋਤੇ ਨਹੀਂ ਗਏ ਕੱਪੜੇ। ਅੱਜ ਵੀ ਬਾਰਿਸ਼ ਹੋ ਰਹੀ ਸੀ, ਕੱਲ੍ਹ ਵਾਲੇ ਕੱਪੜੇ ਹੀ ਨਹੀਂ ਸੁੱਕੇ ਸੀਗੇ, ਤਾਂ ਕਰਕੇ ਅੱਜ ਅਸੀਂ ਕੱਪੜੇ ਧੋਤੇ ਨਹੀਂ ਹੈਗੇ। ਤੇ ਇਹਦੇ ਆਲੇ ਦੁਆਲੇ ਸਿਰਹਾਣੇ ਲਾਉਣੇ ਪੈਂਦੇ ਆ, ਕਿਉਂਕਿ ਇਹ ਬਹੁਤ ਸ਼ੈਤਾਨ ਹੋ ਗਿਆ ਹੁਣ ਤੇ ਬੈੱਡ ਤੋਂ ਵੀ ਗਿਰ ਸਕਦਾ। ਇਹਦੇ ਲਈ ਇੱਕ ਹੋਰ ਅਸੀਂ ਆਹ ਗੱਦਾ ਵੀ ਲਿਆ ਕੇ ਰੱਖਿਆ ਹੋਇਆ, ਜਿਵੇਂ ਕਿ ਹੈ ਨਾ ਸਵੇਰੇ ਰੋਟੀ ਖਾਣੀ ਹੁੰਦੀ ਆ ਜਾਂ ਕੋਈ ਵੀ ਕੰਮ ਕਰਨ ਜਾਣਾ ਗਾ, ਤਾਂ ਅਸੀਂ ਆਹ ਗੱਦੇ 'ਤੇ ਨੀਚੇ ਪਾ ਕੇ ਜਾਂਦੀ ਹਾਂ। ਮੈਨੂੰ ਸੁੱਤੇ ਪਏ ਦਾ ਕੁਛ ਨਹੀਂ ਪਤਾ ਵੀ ਇਹਨੇ ਕਦ ਉੱਠ ਜਾਣਾ, ਅਤੇ ਇਸ ਕਰਕੇ ਅਸੀਂ ਇੱਥੇ ਗੱਦਾ ਰੱਖ ਲੈਂਦੇ ਹਾਂ ਨੀਚੇ ਅਤੇ ਇਹਦੇ ਉੱਪਰ ਇਹਨੂੰ ਪਾ ਦਿੰਦੇ ਹਾਂ, ਹੈ ਨਾ। ਸੁੱਤਾ ਰਹਿੰਦਾ ਜਦੋਂ ਤੱਕ ਸੌਣਾ ਅਤੇ ਫਿਰ ਉੱਠ ਜਾਂਦਾ। ਵੈਸੇ ਪੰਜ ਸੱਤ ਮਿੰਟ ਤੋਂ ਜ਼ਿਆਦਾ ਅਸੀਂ ਇਕੱਲੇ ਨੂੰ ਛੱਡਿਆ ਹੀ ਨਹੀਂ ਕਦੇ, ਕਿਉਂਕਿ ਬੱਚਿਆਂ ਤੋਂ ਵੱਧ ਕੇ ਕੁਛ ਨਹੀਂ ਹੁੰਦਾ, ਹੈ ਨਾ। ਕਹਿੰਦੇ ਹੁੰਦੇ ਆ ਨਾ ਵੀ ਰੋਟੀ ਚਾਹੇ ਇੱਕ ਟਾਈਮ ਦੀ ਖਾ ਲਓ, ਪਰ ਬੱਚੇ ਦਾ ਪੂਰਾ ਧਿਆਨ ਰੱਖੋ ਵੀ ਗਿਰਨਾ ਨਹੀਂ ਚਾਹੀਦਾ ਬੱਚਾ। ਬਾਕੀ ਚਲੋ ਜਦੋਂ ਤੱਕ ਬੱਚਾ ਆਪਣੇ ਆਪ ਸੰਭਲਦਾ ਨਹੀਂ ਹੈਗਾ ਉਦੋਂ ਤੱਕ, ਹੈ ਨਾ, ਕਹਿੰਦੇ ਹੁੰਦੇ ਨੇ ਵੀ ਵਾਹਿਗੁਰੂ ਹੀ ਉਹਦੀ ਰੱਖਿਆ ਕਰਦਾ ਗਾ, ਅਤੇ ਜਿਹਨੇ ਦਿੱਤਾ ਉਹ ਰੱਖਿਆ ਵੀ ਕਰਦਾ, ਸਾਰਾ ਕੁਛ ਉਹ ਵਾਹਿਗੁਰੂ ਹੀ ਕਰਦਾ, ਹੈ ਨਾ। ਅਤੇ ਬਾਕੀ ਬੱਚਿਆਂ ਦੇ ਨਾਲ ਯਾਰ ਬਹੁਤੀ ਸਫਾਈ ਸਫੂਈ ਤੁਹਾਨੂੰ ਪਤਾ ਵੀ ਹੋ ਨਹੀਂ ਸਕਦੀ ਹੁੰਦੀ, ਅਤੇ ਆਪਣਾ ਕਮਰਾ ਬਸ ਐਵੇਂ ਜਿਹੀ ਹੈਗਾ, ਗੰਦ ਵੀ ਨਹੀਂ ਪਿਆ ਹੋਇਆ ਕਹਿਣ ਦਾ ਮਤਲਬ। ਹੁਣ ਤੁਹਾਨੂੰ ਫੋਟੋ ਦਿਖਾਉਣੀ ਆ।
ਇਹ ਫੋਟੋ ਛੋਟੇ ਹੁੰਦਿਆਂ ਦੀ ਆ। ਇਹ ਮੇਰੇ ਹਸਬੈਂਡ ਤੇ ਮੇਰੀ ਸਿਸਟਰ ਦੇ ਹਸਬੈਂਡ, ਮਤਲਬ ਦੋਨੋਂ ਬ੍ਰਦਰ ਨੇ। ਆਹ ਮੇਰੇ ਹਸਬੈਂਡ ਨੇ ਛੋਟੇ ਹੁੰਦੇ, ਆਹ ਮੇਰੀ ਸਿਸਟਰ ਦੇ ਹਸਬੈਂਡ ਨੇ। ਤੇ ਆਹ ਇੱਕ ਉਹ ਗਿਫਟ ਹੈ, ਇਹ ਨਾ ਮੇਰੀ ਸਿਸਟਰ ਦੀ ਮੈਰਿਜ ਪਹਿਲਾਂ ਹੋਈ ਸੀਗੀ। ਮੇਰੀ ਫਰੈਂਡ ਹੈਗੀ, ਉਹਨੇ ਹੀ ਗਿਫਟ ਕੀਤਾ ਸੀ। ਤੇ ਆਹ ਭਾਈ ਸਾਡੀ ਫੋਟੋ ਆ ਗਈ, ਮੇਰੀ ਤੇ ਮੇਰੇ ਹਸਬੈਂਡ ਦੀ ਮੈਰਿਜ ਵਾਲੇ ਦਿਨ ਦੀ। ਬੜੀ ਸੋਹਣੀ ਹੁੰਦੀ ਸੀ, ਹਾਏ ਮਿਸ ਕਰਦੀ ਹਾਂ ਮੈਂ। ਤੇ ਆਹ ਬਈ ਮੇਰੀ ਸਿਸਟਰ ਦੀ ਮੈਰਿਜ ਦੀ ਫੋਟੋ ਆ ਗਈ। ਤੇ ਉਹ ਜਿਹੜੇ ਫਲਾਵਰ ਤੇ ਉਹ ਫੋਟੋ ਸੀਨਰੀ ਹੈ, ਉਹ ਵੀ ਸਾਡੀ ਫਰੈਂਡ ਨੇ ਗਿਫਟ ਕੀਤਾ ਸੀਗਾ ਮੈਰਿਜ ਵੇਲੇ, ਹੈ ਨਾ। ਤੇ ਇਹ ਸਾਡੀਆਂ ਕੁਛ ਫੋਟੋਜ਼ ਪਈਆਂ ਹੋਈਆਂ ਨੇ। ਤੇ ਆਹ ਬਈ ਸਾਡੀਆਂ ਦਵਾਈਆਂ ਦਵੂਈਆਂ ਹੋ ਗਈਆਂ, ਹੈ ਨਾ, ਕਾਕੇ ਦੀਆਂ ਵਿੱਚ। ਆ ਚੁੰਗਣੀ ਪਈ ਹੈ ਬੋਟਲ, ਪਰ ਸਾਡਾ ਕਾਕਾ ਇਹਦੇ ਵਿੱਚ ਨਹੀਂ ਪੀਂਦਾ, ਹੈ ਨਾ। ਤੇ ਬਾਕੀ ਹੋਰ ਆਹ ਕਾਕੇ ਦਾ ਹੀ ਸਮਾਨ ਆ, ਇਹਦੇ ਵਿੱਚ ਉਹ ਦਵਾਈਆਂ ਨੇ ਜਿਹੜੀਆਂ ਕਦੀ ਕਦੀ ਯੂਜ਼ ਕਰਨ ਵਾਲੀਆਂ ਹੁੰਦੀਆਂ ਨੇ, ਤੇ ਇੱਧਰ ਰੂਟੀਨ ਵਾਲੀਆਂ ਪਈਆਂ ਨੇ, ਹੈ ਨਾ। ਤੇ ਆਹ ਇਹਦੇ ਵਿੱਚ ਕਾਕੇ ਦੇ ਕੱਪੜੇ ਨੇ, ਆਹ ਸਾਡੇ ਧੋਣ ਵਾਲੇ ਕੱਪੜੇ ਪਏ ਨੇ। ਇਹ ਕਾਕੇ ਦੀ ਚੇਅਰ ਆ, ਇਹ 'ਤੇ ਬੈਠ ਜਾਂਦਾ ਕਦੀ ਕਦਾਈ, ਹੈ ਨਾ। ਤੇ ਆਹ ਅਲਮਾਰੀ ਆ ਜਿਹੜੀ, ਇਹਦੇ ਵਿੱਚ ਸਾਡੇ ਰਾਤ ਨੂੰ ਜਿਹੜੇ ਕੱਪੜੇ ਵਗੈਰਾ ਅਸੀਂ ਲੈਂਦੇ ਹਾਂ ਮਤਲਬ, ਹੈ ਨਾ, ਉਹ ਪਏ ਹੋਏ ਨੇ ਬਈ। ਤੇ ਇੱਥੇ ਵੀ ਗਾਹ ਜਿਹਾ ਤਾਂ ਵੈਸੇ ਪਿਆ ਵਿਆ, ਪਰ ਇੰਨਾ ਵੀ ਨਹੀਂ ਹੈਗਾ, ਹੈ ਨਾ। ਤੇ ਉਹ ਉਹ ਗੁੱਡੀ ਹੈ, ਸਾਡੇ ਮੰਮੀ ਨੇ ਇਹ ਕੱਚ ਦੀ ਬੋਟਲ 'ਤੇ ਬਣਾਈ ਹੋਈ ਆ, ਬਹੁਤ ਸੋਹਣੀ ਹੈਗੀ। ਤੇ ਇਹਦੇ ਕੱਪੜੇ ਜਿਹੜੇ ਪਾਏ ਹੋਏ ਆ ਪੱਛਮ ਦੇ ਬੁਣ ਕੇ, ਹੈ ਨਾ, ਉਹ ਪਾਏ ਹੋਏ ਨੇ। ਤੇ ਇਹ ਉਤਾਰ ਕੇ ਧੋ ਦਿੰਦੇ ਆ, ਨੀਚੇ ਬੋਟਲ ਨਿਕਲਦੀ ਆ, ਬੜੀ ਸੋਹਣੀ ਲੱਗਦੀ ਆ। ਜਿਹੜਾ ਕੋਈ ਆਉਂਦਾ ਪੁੱਛਦਾ, ਕਿਉਂਕਿ ਅੱਜ ਕੱਲ੍ਹ ਇਹੋ ਜਿਹਾ ਕੁਛ ਕੋਈ ਬਣਾਉਂਦਾ ਹੀ ਨਹੀਂ, ਪੁਰਾਣੀਆਂ ਚੀਜ਼ਾਂ ਨੇ, ਹੈ ਨਾ। ਤੇ ਬਈ ਸਾਡਾ ਕਮਰਾ ਬਸ ਐਡਾ ਕੋਈ ਹੈ, ਵੱਡਾ ਕਾਫੀ ਹੈ। ਤੇ ਬੈੱਡ ਦੇ ਨਾਲ ਇਹਦੇ ਵਿੱਚ ਦੋ ਤਿੰਨ ਮੰਜੇ ਡਹਿ ਜਾਂਦੇ ਨੇ। ਆਹ ਬਾਕਰ ਪਿਆ ਕਾਕੇ ਦਾ। ਤੇ ਇਹ ਕੱਪੜੇ ਮੰਜਿਆਂ ਦੇ ਸੁੱਕਣੇ ਪਾਏ ਹੋਏ ਨੇ, ਕਿਉਂਕਿ ਬਾਹਰ ਬਾਰਿਸ਼ ਹੋਣ ਲੱਗ ਜਾਂਦੀ ਆ, ਭਿੱਜ ਜਾਂਦੇ ਨੇ ਕੱਪੜੇ, ਹੈ ਨਾ। ਤੇ ਭਾਈ ਹੋਰ ਹੋਰ ਬਈ ਸਾਡਾ ਕਾਕਾ ਆ ਸੀਗਾ ਬਈ, ਕੀ ਕਰਦਾ ਸੀ ਮੇਰਾ ਪੁੱਤ? ਰੂਮ ਤੋਂ ਬਾਹਰ ਨਹੀਂ ਜਾਣ ਦਿੰਦਾ ਜਮਾ ਵੀ, ਚੀਕਾਂ ਮਾਰਨ ਲੱਗ ਜਾਂਦਾ, ਮੰਮਾ ਹਰ ਟਾਈਮ ਕੋਲੇ ਚਾਹੀਦੀ ਆ, ਹਰ ਟਾਈਮ ਕੋਲੇ ਚਾਹੀਦੀ ਹੈ ਮੰਮਾ, ਨਾ ਪੁੱਤ। ਆ ਜਾਓ ਫਿਰ, ਅੱਜ ਮੇਰਾ ਪੁੱਤ, ਮੇਰਾ ਸੋਹਣਾ ਜਿਹਾ ਕਾਕਾ ਬਈ, ਮੇਰਾ ਸੋਹਣਾ ਜਿਹਾ ਕਾਕਾ। ਤੇ ਭਾਈ ਸਾਡਾ ਸੋਹਣਾ ਜਿਹਾ ਲੱਡੂ ਆ, ਜੀ ਲਵਾਈ ਰੱਖਦਾ, ਹੈਨਾ, ਜੀ ਲਵਾਈ ਰੱਖਦਾ ਭਾਈ ਇਹ ਤਾਂ।
ਸਿਰ ਨਹੀਂ ਬਹਾਉਂਦਾ ਯਾਰ, ਸਿਰ ਬਹਾਉਣ ਵੇਲੇ ਤਾਂ ਇੰਨਾ ਕਲੇਸ਼ ਕਰਨਾ ਨਾ ਇਹਨੇ, ਬਾਹਲਾ ਕਲੇਸ਼ੀ ਬੰਦਾ। ਡਿੰਗੀ ਚੁੰਦੀ ਕਰੀ ਪਈ ਆ ਮੰਮਾ ਨੇ। ਆਏ ਹਾਏ ਆਏ ਹਾਏ। ਮੇਰੀ ਲਾਡੋ ਨੀ, ਮੇਰੀ ਲਾਡੋ, ਲਾਡੋ ਲਾਡੋ, ਮੇਰੀ ਲਾਡੋ, ਆਏ ਆਏ। ਸਿਰ ਦੁਖਦਾ ਰਹਿੰਦਾ ਬਈ ਹੁਣ ਇਹਦਾ, ਕਿਉਂਕਿ ਦੰਦ ਕੱਢਦਾ। ਸਾਡਾ ਤਾਜੂ ਭਈ ਦੰਦ ਕੱਢਦਾ ਹੁਣ। ਇਹਦਾ ਵੀ ਮਹਿਰੀਨ ਬਿਨਾਂ ਜੀ ਨਹੀਂ ਲੱਗਦਾ, ਕਿਉਂਕਿ ਨਾ ਮਹਿਰੀਨ ਇਹਨੂੰ ਚੱਕਦੀ ਸੀ, ਗੋਦੀ 'ਚ ਬਹਾਉਂਦੀ ਹੁੰਦੀ ਹੈ ਨਾ। ਤੁਸੀਂ Vlogs ਦੇ ਵਿੱਚ ਦੇਖਿਆ ਹੋਊਗਾ ਪਹਿਲਾਂ, ਮੇਰੀ ਸਿਸਟਰ ਦੀ ਬੇਟੀ ਆ। ਤੇ ਨਾ ਇਹ ਹੈ ਨਾ ਬਹੁਤ ਉਹਨੂੰ, ਛੋਟੀ ਆ ਬੇਸ਼ੱਕ, ਪਰ ਇਹ ਮਿਸ ਕਰਦੇ ਆ। ਜਿਸ ਦਿਨ ਇਹਦੇ ਪਾਪਾ ਚਲੇ ਜਾਂਦੇ ਨਾ, ਤਾਂ ਹੌਂਕੇ ਲਈ ਜੋ ਸੁੱਤੀ ਪਈ ਵੀ ਹੈ ਨਾ ਰੋਂਦੀ ਰਹਿੰਦੀ ਆ ਇਹ, ਕਿਉਂਕਿ ਕਿੱਥੇ ਤਾਂ ਕਿੰਨੇ ਜਣਿਆਂ ਨੇ ਆਲੇ ਦੁਆਲੇ ਫਿਰਨਾ ਹੈ ਨਾ, ਅਤੇ ਕਿੱਥੇ ਇਕੱਲੇ ਜਿਹੇ ਰਹਿ ਜਾਣਾ। ਅਤੇ ਮੰਮੀ ਡੈਡੀ ਅਤੇ ਮੈਂ ਹੈ ਨਾ, ਬਾਕੀ ਦਾਦਾ ਦਾਦੀ ਸਾਰੇ ਹੈਗੇ। ਬਾਕੀ ਬੱਚਿਆਂ ਨਾਲ ਬੱਚਿਆਂ ਦਾ ਹੁੰਦਾ ਹੈ ਨਾ, ਬੱਚੇ ਬੱਚਿਆਂ ਨੂੰ ਜ਼ਿਆਦਾ ਪਸੰਦ ਕਰਦੇ ਨੇ। ਅਤੇ ਮਿਸ ਕਰਦੀ ਹੈ ਇਹ ਵੀ, ਉਹ ਵੀ ਬਹੁਤ ਮਿਸ ਕਰਦੀ ਹੈ। Video ਕਾਲ ਕਰੂਗੀ, ਕਹੂਗੀ ਮੇਰਾ ਜੀਅ ਨਹੀਂ ਲੱਗਦਾ ਕਾਕੇ ਬਿਨਾਂ, ਦਾਦੀ ਘਰੇ ਜਾਣਾ ਇੱਦਾਂ। ਕਿਉਂਕਿ ਹੁਣ ਅਸੀਂ ਨਾ ਪਿੰਡ ਹੈ ਨਾ ਪੰਦਰਾਂ ਦਿਨਾਂ ਵਾਂਗੂ ਲਾਇਆ ਏ, ਤਾਂ ਕਰਕੇ ਹੋ ਜਾਂਦਾ ਗਾ। ਕਾਕਾ ਪਾਪਾ ਨੂੰ ਵੀ ਮਿਸ ਕਰਦਾ ਸੀ ਬਈ। ਹਮ ਹਾਂ ਬੁੱਟੂ, ਕੀ ਗੱਲ ਮੇਰੇ ਲੱਡੂ, ਕੀ ਗੱਲ? ਆਵਾਜ਼ ਜਾਂਦੇ ਨੇ। ਚਾਹ ਚੂ ਬਣਾ ਕੇ ਪੀਏ ਬਈ, ਫਿਰ ਮਿਲਦੇ ਆ ਚਾਹ ਚੂ ਬਣਾ ਕੇ। ਕੁਛ ਨਾ ਮੌਸਮ ਵੀ ਇੱਦਾਂ ਦਾ ਹੋਇਆ ਪਿਆ, ਸੁਸਤ ਜਿਹਾ। ਜਦੋਂ ਸਵੇਰੇ ਕੰਮ ਕੁਮ ਕਰਕੇ ਵਿਹਲੇ ਹੋ ਜਾਈਦਾ ਨਾ, ਤਾਂ ਐਵੇਂ ਹੁੰਦਾ ਵੀ ਬਸ ਸੋ ਜਾਓ। ਕਾਕਾ ਉਦੋਂ ਹੀ ਨੀਂਦ ਆਪਣੀ ਲਾ ਲੈਂਦਾ ਜਦੋਂ ਅਸੀਂ ਕੋਈ ਮਾੜਾ ਮੋਟਾ ਕੰਮ ਕੁਮ ਕਰਨਾ ਹੁੰਦਾ। ਜਦੋਂ ਇਹ ਸੋ ਜਾਂਦਾ, ਉਦੋਂ ਐਂ ਹੁੰਦਾ ਵੀ ਚਲੋ ਮਾੜਾ ਮੋਟਾ ਕੰਮ ਕੁਮ ਕਰ ਲਈਏ, ਕੋਈ ਕੱਪੜਾ ਲੀੜਾ ਧੋ ਲਈਏ ਨਾ। ਲੱਡੂ ਹੈ ਤਾਂ।